ਤੈਨੂੰ ਮੈਂ ਦਰਸ਼ਨੀਂ ਤੈਨੂੰ ਮੈਂ ਪੁਕਾਰਿਆ ਕਹਾਂ ਤੈਨੂੰ ਕਰਦੇ ਤਰਣ ਕੀਆ ਮੋਹਣਾ ਪਰ ਤਾਰ ਪਰੋਸੀ ਤੈਨੂੰ ਪਾਇ ਮੈਂ ਸਰਵਰ ਲਈ ਪਾਇਆ ਤੇ ਬਾਈ ਬੱਲ ਲਿਖੇ ਹੁੰਦੇ ਹਾਲ ਬਿਠਾ ਸਕੇ ਵਾਜਾ ਲਾ ਕੇ ਜੀ ਜੀ ਸੁਣਾ ਲਾ ਕੋ ਪੂਰਾ ਕਰ ਮਾਰੇ ਦੇ ਕਿਲੇ ਮਾਰੇ ਦੇ ਨਾਮ ਚੱਲ ਤੁਰਾ ਜੀ ਨੋ ਨੋ ਸੇਦਾ ਫਸਪਰ ਕਟਾਰ o